ਧੰਨਵਾਦ ਸਾਡੇ ਭਰਾਵਾਂ ਦਾ ਕਿ ਸਾਡੇ ਸੱਦੇ ਤੁਸੀਂ ਆ ਜਾਂਦੇ ਹੋ, ਸਾਡੇ ਮਸਲੇ ਵੀ ਬਹੁਤ ਹੱਲ ਕਰਾਉਣੇ, ਮਿੰਟਾਂ 'ਚ ਹੱਲ ਮਸਲੇ ਹੁੰਦੇ ਆ ਸਾਡੇ ਸਾਰੇ। ਅੱਜ ਜਿਹੜਾ ਮੇਨ ਮੁੱਦਾ, ਪੰਜਾਬ ਸਰਕਾਰ ਨੇ ਪੰਜਾਬ 'ਚ ਪੇਂਡੂ ਲਿੰਕ ਰੋਡ ਸੜਕਾਂ ਦੇ ਬਹੁਤ ਜ਼ਿਆਦਾ ਕੰਮ ਲਾਤੇ, ਬਹੁਤ ਜ਼ਿਆਦਾ। ਹਰੇਕ ਸੜਕ ਦਾ ਕੰਮ ਲੱਗ ਗਿਆ। ਪੰਜਾਬ 'ਚ ਕੋਈ ਐਸੀ ਸੜਕ ਨਹੀਂ ਜਿਹਦਾ ਹੁਣ ਕੰਮ ਅੱਜ ਨਾ ਲੱਗਿਆ ਹੋਵੇ। ਉਹਨਾਂ ਨੂੰ ਪੂਰਾ ਕਰਨ ਵਾਸਤੇ ਠੇਕੇਦਾਰਾਂ ਨੂੰ ਇੱਕ ਅਲਟੀਮੇਟਮ ਵੀ ਦੇਤਾ, ਵਾਰਨਿੰਗ ਦੇਤੀ ਇੱਕ ਤਰ੍ਹਾਂ ਦੀ ਵੀ ਤੁਸੀਂ ਇਹ ਕੰਮ ਨਿਸ਼ਚਿਤ ਟਾਈਮ 'ਚ ਪੂਰਾ ਕਰਨਾ, ਤੁਹਾਨੂੰ ਟਾਈਮ ਦੇਤਾ ਇੱਕ, ਨਹੀਂ ਤਾਂ ਤੁਹਾਨੂੰ ਵੱਡੇ ਜੁਰਮਾਨੇ ਭੁਗਤਣੇ ਪੈਣਗੇ, ਬਲੈਕ ਲਿਸਟ ਦਾ ਸਾਹਮਣਾ ਕਰਨਾ ਪਊਗਾ ਜੇ ਕੰਮ ਨਾ ਕੀਤੇ। ਅਸੀਂ ਕੰਮ ਕਰਨ ਨੂੰ ਤਿਆਰ ਹਾਂ, ਸਾਡੇ ਵੱਲੋਂ ਕੋਈ ਢਿੱਲ ਨਹੀਂ, ਕਮਰ ਕਸੇ ਸਾਡੇ ਪੂਰੇ ਕਸੇ ਹੋਏ ਹੈ। ਪਰ ਜਿਹੜਾ ਮੇਨ ਮੁੱਦਾ ਹੈ, ਕੰਮ ਕਰਨ ਵਾਸਤੇ ਸਾਨੂੰ ਰਾ ਮਟੀਰੀਅਲ ਚਾਹੀਦਾ ਹੈ, ਕੱਚਾ ਮਾਲ ਚਾਹੀਦਾ ਹੈ, ਜਿਵੇਂ ਰੇਤਾ, ਬੱਜਰੀ, ਪੱਥਰ, ਇਹ ਮਾਲ ਸਾਨੂੰ ਚਾਹੀਦਾ ਹੈ, ਰਾ ਮਟੀਰੀਅਲ ਜਿਹੜਾ ਪਠਾਨਕੋਟ ਤੋਂ ਜਿੱਥੇ ਮਾਈਨਿੰਗ ਹੈ ਜਾਂ ਅਨੰਦਪੁਰ ਸਾਹਿਬ ਤੋਂ ਆਉਂਦਾ ਹੈ, ਹਿਮਾਚਲ ਤੋਂ ਆਉਂਦਾ ਹੈ। ਪਰ ਇਹ ਦੁੱਖ ਨਾਲ ਕਹਿਣਾ ਪੈਂਦਾ ਇਹ ਗੱਲ, 4 ਸਾਲ ਬੀਤ ਜਾਣ ਦੇ ਬਾਵਜੂਦ ਵੀ ਸਰਕਾਰ ਕੋਈ ਠੋਸ ਮਾਈਨਿੰਗ ਪਾਲਿਸੀ ਨਹੀਂ ਬਣਾ ਸਕੀ, ਜਿਸ ਕਰਕੇ ਲਗਭਗ ਲਗਭਗ ਕ੍ਰੈਸ਼ਰ ਬੰਦ ਹੈ। ਜੇ ਆਪਾਂ ਕਹੀਏ ਵੀ 95